ਪਲਾਟ ਲੀਗਲ ਕਰ ਦਿੱਤਾ ਹੈ, ਕਾਲੋਨੀ ਇਲੀਗਲ। ਇਹ ਕੰਮ bhagwant mann ਹੀ ਕਰ ਸਕਦਾ। ਸਾਰਿਆਂ ਨਾਲੋਂ ਤਜਰਬੇਕਾਰ ਸੀਐਮ ਉਹੀ ਇਹ ਕੰਮ ਕਰ ਸਕਦਾ ਕਿ ਪਲਾਟ ਇਲੀਗਲ ਹੈ, ਪਲਾਟ ਲੀਗਲ ਕਰਤਾ ਹੈ, ਕਾਲੋਨੀ ਇਲੀਗਲ। ਤੁਸੀਂ ਮੈਨੂੰ ਦੱਸੋ, ਜਿਹੜਾ ਇਲੀਗਲ ਕਾਲੋਨੀ ਕੱਟਣ ਵਾਲਾ, ਜਿਸ ਕਾਲੋਨੀ ਦੇ ਵਿੱਚ ਸੀਵਰੇਜ ਹੈ ਨਹੀਂ, ਜਿਸ ਕਾਲੋਨੀ ਵਿੱਚ ਬਿਜਲੀ ਦਾ ਪ੍ਰਬੰਧ ਹੈ ਨਹੀਂ, ਜਿਸ ਕਾਲੋਨੀ ਦੇ ਵਿੱਚ ਸੜਕ ਦਾ ਪ੍ਰਬੰਧ ਹੈ ਨਹੀਂ, ਇਹ ਕਦੀ ਇਹ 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 bhagwant mann ਹੀ ਇਹੋ ਜਿਹਾ ਕੰਮ ਕਰ ਸਕਦਾ। ਇੱਕ ਬਿਲਕੁਲ ਵੱਖਰਾ ਕੰਮ ਹੀ ਹੈ ਜੀ। ਕੰਪਲੀਟ ਫੇਲਡ ਗਵਰਨਮੈਂਟ ਹੈ, ਫੇਲਡ ਇਹਨਾਂ ਦਾ ਸਾਰਾ ਸਿਸਟਮ ਹੈ ਜੀ। ਇਸ ਤੋਂ ਵੱਧ ਹੋਰ ਕੀ ਕਹਿਣਾ ਸੀ? ਜਿਹੜੀ ਗੱਲ ਦੀ ਮੰਗ ਕੀਤੀ ਸੀ ਕਿ ਸੋਧ ਲੈ ਕੇ ਆਓ ਇੱਥੇ, ਜੇ ਕੋਈ ਕਾਲੋਨਾਈਜ਼ਰ ਨੇ ਇਲੀਗਲ ਕਾਲੋਨੀ ਕੱਟੀ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਇੱਕੋ ਦਮ ਛੁੱਟੀ ਦੇ ਸਕਦੇ ਹਾਂ ਕਿ ਉਹ ਕਾਲੋਨੀ ਕੱਟ ਕੇ ਗਾਂਹ ਚਲਾ ਜਾਏ? ਉਹਦੇ ਕੋਲ ਪੈਸੇ ਜਮ੍ਹਾਂ ਕਰਾਉਣੇ ਚਾਹੀਦੇ ਸੀ। ਜੇ ਹੁਣ ਤੁਸੀਂ ਪਲਾਟ ਲੀਗਲਾਈਜ਼ ਕੀਤੇ ਨੇ ਤੇ ਉਹਨਾਂ ਪਲਾਟਾਂ 'ਚ ਲੋਕ ਰਹਿਣੇ ਨੇ, ਘਰ ਬਣਨੇ ਨੇ, ਉੱਥੋਂ ਦਾ ਸੀਵਰੇਜ ਦਾ ਪ੍ਰ- ਪ੍ਰਬੰਧ ਕੀ ਹੋਏਗਾ ਜੀ? ਉੱਥੇ ਬਿਜਲੀ ਦਾ ਪ੍ਰਬੰਧ ਕੀ ਹੋਏਗਾ? ਉੱਥੇ ਸੜਕਾਂ ਦਾ ਪ੍ਰਬੰਧ ਕੀ ਹੋਏਗਾ? ਤੁਸੀਂ ਉਹਦਾ ਮਤਲਬ ਸ਼ੈਂਟੀਜ਼ ਬਣਾ ਰਹੇ ਹੋ। ਉਹ ਇਸ ਗੱਲ ਦਾ ਜਵਾਬ ਕੋਈ ਨਹੀਂ ਦੇ ਸਕਿਆ। ਮੈਨੂੰ ਤਾਂ ਲੱਗ ਰਿਹਾ ਸੀ ਤਬੀਅਤ ਉਹਨਾਂ ਦੀ ਕੋਈ ਠੀਕ ਨਹੀਂ ਸੀ, ਮੈਨੂੰ ਉਹ ਨਾਰਮਲ ਨਹੀਂ ਸੀ ਨਜ਼ਰ ਆ ਰਹੇ। ਤੁਸੀਂ ਸਮਝ ਹੀ ਗਏ ਹੋ ਮੈਂ ਕਹਿਣਾ ਕੀ ਚਾਹੁੰਦਾ। ਸ- ਸਤਵੇਂ ਅਸਮਾਨ ਤੇ ਸਨ, ਤਾਂ ਮੈਨੂੰ ਉਹ ਕੋਈ ਉਹਨਾਂ 'ਚ ਕੋਈ ਲੀਗਲ ਸਮਝੋ ਇਹ ਇਹ ਨਹੀਂ ਸੀ ਲੱਗ ਰਿਹਾ ਕਿ ਨਾਰਮਲ ਹੈ ਨੇ। ਪਹਿਲੇ ਤੇ ਜੱਗ ਪਾਣੀ ਦਾ ਪੀ ਗਏ ਅੰਦਰ ਬੈਠੇ। ਹੁਣ ਉਹ ਕਿਉਂ ਜੱਗ ਪਾਣੀ ਦਾ ਪੀਤਾ, ਇਸ ਗੱਲ ਦਾ ਤਾਂ ਮੈਨੂੰ ਪਤਾ ਨਹੀਂ।
ਬਾਜਵਾ ਸਾਹਿਬ, ਤੁਹਾਡੀ ਚਿੱਠੀਆਂ ਤੇ ਵੀ ਉਹਨਾਂ ਨੇ ਇਤਰਾਜ਼
ਬਟ
ਹਾਂ, ਉਹਨਾਂ ਨੇ ਕਿਹਾ ਕਿ ਡਸਟਬਿਨ 'ਚ ਸੁੱਟਦੇ ਰਹੇ ਨੇ ਅਮਰਿੰਦਰ।
ਚਿੱਠੀਆਂ ਨੇ ਕਿਹਾ।
ਚਲੋ ਚੰਗੀ ਗੱਲ ਹੈ, ਲੀਡਰ ਆਫ ਆਪੋਜੀਸ਼ਨ ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤਾਂ ਦੇ ਵਿੱਚ ਲਿਖੀਆਂ ਜਾਂਦੀਆਂ ਨੇ, ਚੀਫ ਮਿਨਿਸਟਰ ਕਹਿ ਰਿਹਾ ਉਹਨੂੰ ਅਸੀਂ ਡਸਟਬਿਨ 'ਚ ਸੁੱਟਣੇ। ਇੱਥੇ ਤੁਸੀਂ ਡੈਮੋਕ੍ਰੇਸੀ ਦੇ ਵਿੱਚ ਤੁਸੀਂ ਆਪੇ ਹੀ ਵੇਖੋ, ਡੈਮੋਕ੍ਰੇਸੀ ਦੇ ਵਿੱਚ, ਅਹ, ਲੋਕ ਰਾਜ ਦੇ ਵਿੱਚ ਆਪੋਜੀਸ਼ਨ ਦੀ ਕਿੰਨੀ ਕੁ ਇੱਜ਼ਤ ਤੇ ਮਾਨ ਤੇ ਸਨਮਾਨ ਚੀਫ ਮਿਨਿਸਟਰ ਕਰਦਾ ਹੈ, ਜਿਹੜਾ ਕਹਿੰਦਾ ਕਿ ਲੀਡਰ ਆਫ ਆਪੋਜੀਸ਼ਨ ਦੀਆਂ ਚਿੱਠੀਆਂ ਜਿਹੜੀਆਂ ਲੋਕਾਂ ਦੇ ਹਿੱਤ ਵਿੱਚ, ਕੋਈ EMPLOYEES ਦੇ ਹਿੱਤ 'ਚ, ਕੋਈ ਕਿਸਾਨਾਂ ਦੇ ਹਿੱਤ 'ਚ, ਲੋਕਾਂ ਦੇ ਪੰਜਾਬ ਦੇ ਹਿੱਤ 'ਚ ਨੇ, ਉਹਨਾਂ ਨੂੰ ਡਸਟਬਿਨ ਸੁੱਟਣ ਵਾਲੇ ਦਾ ਤੁਸੀਂ ਆਪੇ ਹੀ ਅੰਦਾਜ਼ਾ ਲਾ ਸਕਦੇ ਹੋ। ਤੇ ਸੈਲਫ ਆਪਣੇ ਆਪ ਨੂੰ ਸਰਟੀਫਾਈ ਕਰਨਾ ਕਿ ਤਿੰਨਾਂ ਮੈਂ ਜਿਹੜੇ ਹਿੰਦੁਸਤਾਨ ਦੇ ਤਿੰਨ ਚਾਰ ਸਾਰਿਆਂ ਨਾਲੋਂ ਕਾਮਯਾਬ ਮੁੱਖ ਮੰਤਰੀ, ਉਹਨਾਂ ਵਿੱਚ ਇੱਕ ਮੈਂ ਆ। ਪਰਮਾਤਮਾ ਹੀ ਮਿਹਰ ਕਰੇ ਫਿਰ ਪੰਜਾਬ ਤੇ।
ਬਾਜਵਾ ਜੀ।